ਸਰ, ਮੈਂ ਭੁਵਨ ਚੰਦ ਪਾਂਡੇ, ਪਿੰਡ ਰੰਧਾਵਾ ਮਸੰਦਾ, ਜਲੰਧਰ ਦਾ ਰਹਿਣ ਵਾਲਾ ਹੈਗਾ। ਮੈਂ ਅੱਜ ਆਪਣੀ ਕੁੜੀ ਨੂੰ, ਮੇਰੀ ਕੁੜੀ ਥੋੜ੍ਹੀ ਦਿਮਾਗੀ ਤੌਰ ਤੇ ਅਪਸੈਟ ਹੈਗੀ ਹੈ, ਮੈਂ ਅੰਮ੍ਰਿਤਸਰ ਮੈਂਟਲ ਹਸਪੀਟਲ ਤੋਂ ਦਵਾਈ ਲੈਣ ਗਿਆ ਸੀਗਾ ਅੱਜ, ਤੇ ਕਰੀਬ 1:30-2 ਵਜੇ ਦੀ ਗੱਲ ਹੈ। ਮੈਂ ਦਵਾਈ ਲੈਣ ਲੱਗਿਆ ਸੀ, ਡਾਕਟਰ ਤੋਂ ਸਲਿੱਪ ਲੈ ਕੇ ਡਿਸਪੈਂਸਰੀ ਗਿਆ ਸੀਗਾ ਬਾਹਰ ਦੇ ਸਾਈਡ ਤੇ। ਦਵਾਈ ਦੀ ਦੁਕਾਨ ਤੇ ਭੀੜ ਕਾਫੀ ਸੀਗੀ, ਕਾਫੀ ਰਸ਼ ਸੀਗਾ, ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ 5-10 ਮਿੰਟ ਦਾ ਸਮਾਂ ਲੱਗ ਗਿਆ ਔਰ ਉਨੀ ਦੇਰ ਤੱਕ ਕੁੜੀ ਮੇਰੇ ਨਾਲ ਹੀ ਸੀਗੀ। ਮੈਂ ਪਿੱਛੇ ਦੇਖਿਆ ਕੁੜੀ ਹੈਗੀ ਆ, ਮੈਨੂੰ ਥੋੜ੍ਹਾ ਜਿਹਾ ਭਰੋਸਾ ਹੋ ਗਿਆ। ਮੈਂ 5-7 ਮਿੰਟ ਮੈਨੂੰ ਦਵਾਈ ਲੈਣ ਤੇ ਲੱਗ ਗਈ। ਇੰਨੀ ਦੇਰ ਤੋਂ ਇਹਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਜਾਂ ਉਹ ਹੋਇਆ, ਇਹ ਪਿੱਛੇ ਨੂੰ ਮੁੜ ਕੇ ਗੇਟ ਦੇ ਵੱਲ ਨਿਕਲ ਕੇ ਬਾਹਰ ਆ ਗਈ। ਉਸ ਤੋਂ ਬਾਅਦ ਮੈਨੂੰ ਕਿਤੇ ਨਹੀਂ ਪਤਾ ਲੱਗਿਆ, ਇਹ ਗੁੰਮ ਹੋ ਗਈ। ਉਸ ਤੋਂ ਬਾਅਦ ਮੈਂ ਸਿੱਧੇ ਥਾਣੇ, ਮਜੀਠੇ ਥਾਣੇ ਲੈ ਕੇ ਆਪਣੀ ਰਿਪੋਰਟ ਲਿਖਣ ਗਿਆ। ਉਸ ਤੋਂ ਬਾਅਦ ਉਹਨਾਂ ਨੇ, ਔਰ ਇਹ ਕੁੜੀ ਪਹਿਲੇ ਹੀ ਮੈਨੂੰ ਪਤਾ ਲੱਗ ਗਿਆ ਕਿ ਇਹ ਤਰਨ ਤਾਰਨ ਦੇ ਸਾਈਡ ਚੱਲ ਗਈ। ਔਰ ਉਧਰ SHO ਸਾਹਿਬ ਕਸ਼ਮੀਰ ਸਿੰਘ ਜੀ ਨੇ ਮੈਨੂੰ ਮੇਰਾ ਫੋਨ ਨੰਬਰ ਲੈ ਕੇ ਉਹਨਾਂ ਨੇ ਮੈਨੂੰ ਸੁਨੇਹਾ ਭੇਜਿਆ, ਉਹਨਾਂ ਨੇ ਮੈਨੂੰ ਫੋਨ ਕੀਤਾ ਔਰ ਉਹਨਾਂ ਨੇ ਕੁੜੀ ਦੇ ਬਾਰੇ ਸਾਰੇ ਦੱਸਿਆ ਔਰ ਕੁੜੀ ਨੇ ਮੇਰੇ ਨਾਲ ਗੱਲ ਵੀ ਕੀਤੀ। ਔਰ ਉਸ ਤੋਂ ਬਾਅਦ ਉਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਤਰਨ ਤਾਰਨ ਤੋਂ ਪਿੰਡ ਰੰਧਾਵਾ ਮਸੰਦਾ ਜਲੰਧਰ ਮੇਰੀ ਕੁੜੀ ਨੂੰ ਸਹੀ ਸਲਾਮਤ ਲੈ ਕੇ ਆਏ ਔਰ ਮੈਨੂੰ ਦੇ ਕੇ ਗਏ, ਘਰੇ ਪਹੁੰਚਾ ਕੇ ਗਏ। ਮੈਂ ਤਰਨ ਤਾਰਨ ਪੁਲਿਸ ਦਾ ਇੰਨਾ ਕੁ ਧੰਨਵਾਦੀ ਹੈਗਾ, ਮੈਂ ਕਹਿ ਨਹੀਂ ਸਕਦਾ।
ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO ਸਦਰ ਤਰਨਤਾਰਨ। ਅਸੀਂ ਜੀਓ ਪੰਪ ਤੇ ਸਾਡਾ ਇੱਕ ਨਾਕਾ ਲੱਗਦਾ, ਉੱਥੇ ਸਾਨੂੰ ਇੱਕ ਇਤਲਾਹ ਮਿਲੀ ਕਿ ਉਹ ਲੜਕੀ ਜਿਹਦੀ ਤਕਰੀਬਨ ਉਮਰ ਹੈਗੀ ਹੈ 18-19 ਸਾਲ ਦੇ ਕਰੀਬ ਹੈ ਤੇ ਇਹ ਲਵਾਰਸ ਹਾਲਤ ਵਿੱਚ ਹੈ। ਤੇ ਜਦੋਂ ਅਸੀਂ ਜਾ ਕੇ ਉਸ ਲੜਕੀ ਨੂੰ ਅਸੀਂ ਪੁੱਛਿਆ ਤੇ ਲੜਕੀ ਨੇ ਸਾਨੂੰ ਕੁਝ ਦੱਸਣ ਵਾਸਤੇ ਤਿਆਰ ਨਹੀਂ ਹੋਈ। ਅਸੀਂ ਲੜਕੀ ਨੂੰ ਫਿਰ ਲੇਡੀ ਕਾਂਸਟੇਬਲ ਦੀ ਮਦਦ ਲੈ ਕੇ ਤੇ ਲੇਡੀ ਕਾਂਸਟੇਬਲ ਤੋਂ ਅਸੀਂ ਇਹਦੀ ਸਾਰੀ ਜਿਹੜੀ ਇਨਫੋਰਮੇਸ਼ਨ ਲਈ। ਇਹ ਸਾਹਮਣੇ ਗੱਲ ਆਈ ਤੇ ਇਹਦੇ ਪਾਪਾ ਦਾ ਨੰਬਰ ਲਿਆ। ਇਹਦੇ ਪਾਪਾ ਦਾ ਨਾਲ ਨੰਬਰ ਲੈ ਕੇ ਅਸੀਂ ਜਦੋਂ ਗੱਲ ਕੀਤੀ ਤੇ ਉਹਨਾਂ ਨੇ ਆਖਿਆ ਵੀ ਅਸੀਂ ਜਲੰਧਰ ਦੇ ਰਹਿਣ ਵਾਲੇ ਆ ਤੇ ਅਸੀਂ ਪਿੱਛੋਂ ਅਸੀਂ ਯੂਪੀ ਸਾਈਡ ਦੇ ਰਹਿਣ ਵਾਲੇ ਆ ਤੇ ਇਹ ਅਸੀਂ ਅੰਮ੍ਰਿਤਸਰ ਦਵਾਈ ਲੈਣ ਵਾਸਤੇ ਗਏ ਸੀ ਤੇ ਉੱਥੋਂ ਮੇਰੀ ਇਹ ਲੜਕੀ ਵਿਛੜ ਗਈ ਹੈ ਤੇ ਮੈਂ ਸਵੇਰ ਦਾ ਕਾਫੀ ਜਗ੍ਹਾ ਤੇ ਇਹਦੀ ਮੈਂ ਭਾਲ ਕਰ ਰਿਹਾ। ਤੇ ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਤੁਹਾਡਾ ਜਿਹੜਾ ਬੇਟੀ ਹੈ ਸਾਡੇ ਇੱਥੇ ਸਦਰ ਤਰਨਤਾਰਨ ਹੈ। ਤੇ ਹੁਣ ਅਸੀਂ ਫਿਰ ਉਹਨਾਂ ਨੇ ਆਖਿਆ ਵੀ ਅਸੀਂ ਇਹਨੂੰ ਲੈ ਕੇ ਆ ਕੇ ਵੀ ਲੈ ਜਾਓ ਤੁਸੀਂ। ਇਹਨਾਂ ਨੇ ਆਖਿਆ ਵੀ ਅਸੀਂ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ, ਅਸੀਂ ਹੁਣ ਨਹੀਂ ਆ ਸਕਦੇ। ਫਿਰ ਅਸੀਂ ਆਪਦੇ ਲੈਵਲ ਤੇ ਗੱਡੀ ਪ੍ਰੋਵਾਈਡ ਕਰਕੇ, ਗੱਡੀ ਦਾ ਬੰਦੋਬਸਤ ਕਰਕੇ ਤੇ ਲੇਡੀ ਕਾਂਸਟੇਬਲ ਤੇ ਇੱਕ ਥਾਣੇਦਾਰ ਦੀ ਡਿਊਟੀ ਲਾ ਕੇ ਇਹਨਾਂ ਨੂੰ ਜਲੰਧਰ ਇਹਦੇ ਬੱਚਿਆਂ ਦੇ ਕੋਲ ਅਸੀਂ ਇਹਨੂੰ ਪਹੁੰਚਾ ਰਹੇ ਹਾਂ। ਤੇ ਜ਼ਿਲ੍ਹਾ ਤਰਨਤਾਰਨ ਦੀ ਜਿਹੜੀ ਪੁਲਿਸ ਹੈ, ਇਹ ਪੰਜਾਬ ਦੀ ਜਨਤਾ ਵਾਸਤੇ ਹਮੇਸ਼ਾ ਤਤਪਰ ਹਾਜ਼ਰ ਹੈ ਤੇ ਇਹਨਾਂ ਦੀ ਸੇਵਾ ਵਿੱਚ 24 ਘੰਟੇ ਅਸੀਂ ਹਾਜ਼ਰ ਹਾਂ ਬਿਲਕੁਲ।